ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਹੋਰ ਸਾਰੇ ਵਧੀਆ ਵੀਰੇ? ਇਹ ਵੀਡੀਓ ਨਾ ਮੇਰੇ ਕੁਛ ਹੋਰ ਦੋਸਤਾਂ ਵਾਸਤੇ, ਵੀਰਾਂ ਵਾਸਤੇ ਆ, ਜਿਹੜਾ ਚੰ ਜਿਹੜੇ ਚਾਂਦੀ ਦਾ ਚਮਚਾ ਲੈ ਕੇ ਜੰਮੇ ਹੋਏ ਨੇ, ਜਿਨ੍ਹਾਂ ਨੂੰ ਨਾ ਵਿਰਾਸਤ ਦੇ ਵਿੱਚ ਸਭ ਕੁਛ ਮਿਲਿਆ, ਜ਼ਮੀਨ ਜਾਇਦਾਦ ਜਾਂ ਕਿਸੇ ਨੂੰ ਬਾਪ ਦਾਦਿਆਂ ਦੀ ਕਮਾਈ, ਜਿਵੇਂ ਵੀ ਸਮਝ ਲਓ ਵੀ ਆਪ ਕਰਨਾ ਨਹੀਂ ਪਿਆ ਕੁਛ ਵੀ ਉਹਨਾਂ ਨੂੰ ਮਿਲ ਗਿਆ ਬਸ ਵੀ ਹੁਣ ਤੁਸੀਂ ਭਾਈ ਪਿਆ ਏ, ਐਸ਼ ਏ ਕਰਨੀ ਆ ਤੁਸੀਂ। ਹੁਣ ਇਹ ਇਹ ਵੀਡੀਓ ਮੈਂ ਤਾਂ ਬਣਾਉਣ ਲੱਗਿਆ ਵੀਰੇ, ਇਹਦਾ ਨਹੀਂ ਕੋਈ ਇਹ ਕੰਟੈਂਟ ਵਾਸਤੇ ਨਹੀਂ ਹੈਗੀ, ਇਹ ਇੱਕ ਦੋ ਬੰਦਿਆਂ ਵਾਸਤੇ ਸਪੈਸ਼ਲ ਵੀਡੀਓ ਬਣਾਉਣ ਲੱਗਿਆ ਮੈਂ। ਇਹ ਗੱਲ ਇੱਦਾਂ ਸੀ ਨਾ, ਉਹ ਹੁਣ ਇਹ ਦੇਖ ਦੇਖ ਕੇ ਹੀ ਮਤਲਬ ਕਿ ਉਹਨਾਂ ਨੂੰ ਲੱਗਦਾ ਵੀ ਵੀ ਬੂਟ ਵਧੀਆ ਪਾ ਲਏ ਨੇ ਜਾਂ ਕੱਪੜੇ ਬਹੁਤ ਵਧੀਆ ਪਾਉਂਦੇ ਨੇ, ਇਹ ਐਸ਼ ਕਰਦੇ ਨੇ ਮਾਤਾ ਦੇ ਸਿਰ 'ਤੇ। ਯਾਰ ਬਾਈ, ਬਾਈ ਹਜ਼ਾਰ ਪੈਨਸ਼ਨ ਦੇ ਵਿੱਚ ਤਿੰਨ ਬੱਚੇ ਆ ਮੇਰੇ, ਵਧੀਆ ਸਕੂਲਾਂ 'ਚ ਪੜ੍ਹਦੇ ਨੇ ਉਹ, ਅਤੇ ਟਿਊਸ਼ਨਾਂ ਵੀ ਨੇ, ਤੁਹਾਨੂੰ ਪਤਾ ਹੀ ਆ ਸਭ ਦੇ ਬੱਚੇ ਪੜ੍ਹਦੇ ਨੇ, ਮੇਰੇ ਕਿਹੜਾ ਇਕੱਲੇ ਦੇ ਪੜ੍ਹਦੇ ਨੇ। ਫਿਰ ਘਰ ਦਾ ਕੋਈ ਰਾਸ਼ਨ ਵੀ ਆਉਣਾ, ਸਬਜ਼ੀਆਂ ਆਉਣੀਆਂ ਨੇ, ਗੱਡੀ ਦਾ ਤੇਲ, ਸਕੂਟਰੀ ਦਾ ਤੇਲ, ਮੋਟਰਸਾਈਕਲ ਦਾ ਤੇਲ, ਬਾਈ ਹਜ਼ਾਰ ਦੇ ਵਿੱਚ ਚੱਲ ਪਊਗਾ ਕੰਮ ਵੀਰੇ? ਮੈਨੂੰ ਨਹੀਂ ਯਾਰ ਲੱਗਦਾ ਹੈਗਾ ਚੱਲੂਗਾ। ਕਿਸੇ ਦਾ ਚੱਲਦਾ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ। ਹਾਂ ਠੀਕ ਆ, ਜਿੰਨੀ ਕੁ ਸਾਡੇ ਬਾਪੂ ਤੋਂ ਹੋਈ ਉਹਨੇ ਐਸ਼ ਕਰਾਈ, ਪਰ ਯਾਰ ਅਸੀਂ ਵੀ ਮਿਹਨਤ ਤਾਂ ਆਪਣੀ ਜ਼ਿੰਦਗੀ 'ਚ ਕੀਤੀ ਆ, ਤਾਂ ਹੀ ਇੱਥੇ ਕੁ ਤੱਕ ਪਹੁੰਚ ਪਾਏ ਹਾਂ। ਠੀਕ ਆ, ਹੁਣ ਸਮਾਂ ਥੋੜ੍ਹਾ ਜਿਹਾ ਆਪਣੇ 'ਤੇ ਜਿਵੇਂ ਕਹਿੰਦੇ ਹੁੰਦੇ ਨੇ ਢਿੱਲਾ ਚੱਲ ਰਿਹਾ, ਪਰ ਇਹ ਕੱਪੜੇ ਬੂਟ ਤਾਂ ਦੋ ਹਜ਼ਾਰ ਵੀਹ ਇੱਕੀ ਦੇ ਲੱਤੇ ਹੋਏ ਨੇ ਸਾਰੇ ਹੀ, ਜਿੰਨੇ ਵੀ ਇਹ ਬ੍ਰਾਂਡਡ ਹੈਗੇ ਨੇ, ਜਿੰਨੇ ਵੀ ਪਾ ਰਹੇ ਹਾਂ ਆਪਾਂ। ਇਹ ਕੋਈ ਇਹ ਨਹੀਂ ਹੈਗਾ ਵੀ ਮੇਰੇ ਦਾਦੇ ਦੀ ਜ਼ਮੀਨ ਪਈ ਸੀ, ਉਹਨੂੰ ਵੇਚਤਾ ਚੱਕ ਕੇ ਤਾਂ ਅਸੀਂ ਆਹ ਚੀਜ਼ਾਂ ਕੀਤੀਆਂ ਨੇ। ਇਹ ਬਾਈ ਅਸੀਂ ਵੀ ਕੀਤਾ ਕੁਛ ਆਪਣਾ, ਇਕੱਲਾ ਹੀ ਇਹ ਇਹ ਉਹ ਚਾਂਦੀ ਦੇ ਚਮਚੇ ਵਾਲੇ ਨੇ ਜਿਨ੍ਹਾਂ ਦੇ ਵੀਹ ਵੀਹ ਕਿੱਲੇ ਨੇ ਜਾਂ ਪੰਜ ਪੰਜ ਦਸ ਦਸ ਪਲਾਟ ਪਏ ਨੇ ਦਾਦਿਆਂ ਦੇ ਬਾਪੂਆਂ ਦੇ ਲੈ ਕੇ। ਸਵਾਦ ਦੀ ਗੱਲ ਤਾਂ ਉਦੋਂ ਆਉਂਦੀ ਆ ਜਦੋਂ ਤੁਸੀਂ ਬਾਹਰ ਨਿਕਲਦੇ ਹੋ ਕਮਾਉਣ ਵਾਸਤੇ, ਫਿਰ ਪਤਾ ਲੱਗਦਾ।
ਹਾਂ ਠੀਕ ਆ, ਦੋ ਹਜ਼ਾਰ ਵੀਹ ਦੇ ਵਿੱਚ ਵੀਹ ਤੋਂ ਲੈ ਕੇ ਤੇਈ ਤੱਕ ਸਮਾਂ ਮਾੜਾ ਚੱਲਿਆ ਆਪਣੇ 'ਤੇ, ਪਰ ਹੁਣ ਵਧੀਆ ਦੁਬਾਰੇ ਠੀਕ ਆ ਸਭ ਕੁਛ। ਲੋਕਾਂ ਦੇ ਮਨ 'ਚ ਵਹਿਮ ਇਹ ਵੜਿਆ ਹੋਇਆ ਵੀ ਇਹ ਪਤਾ ਨਹੀਂ ਇਹ ਮਾਤਾ ਦੇ ਪੈਸਿਆਂ 'ਤੇ ਹੀ ਐਸ਼ ਕਰੀ ਜਾਂਦੇ ਨੇ। ਉਹ ਉਹਦੇ ਨਾਲ ਵੀਰੇ ਕਿੱਥੇ ਹੋ ਜੂਗੀ, ਮੈਨੂੰ ਤੁਸੀਂ ਦੱਸੋ, ਬਾਈ ਹਜ਼ਾਰ ਰੁਪਈਏ ਨਾਲ ਕੀ ਹੋ ਜੂਗਾ? ਪੰਜ ਭੈਣਾਂ ਨੇ ਮੇਰੀਆਂ, ਕਦੇ ਨਾਨਕ ਛੱਕ ਆ ਗਈ, ਕਦੇ ਕੁਛ ਆ ਗਿਆ, ਵੀਹ ਖਰਚੇ ਨੇ ਉਹਨੂੰ ਵੀ। ਇਹ ਵਹਿਮ ਨੇ ਵੀਰੇ ਤੁਹਾਡੇ ਸਾਰੇ ਹੀ। ਇਹ ਅਸੀਂ ਨਹੀਂ ਕਰਦੇ ਮਾਤਾ ਦੇ ਪੈਸਿਆਂ 'ਤੇ ਐਸ਼ ਊਸ਼, ਇਹ ਤਾਂ ਹੁਣ ਤੁਸੀਂ ਉਹ ਕਰ ਰਹੇ ਹੋ, ਜਿਹੜੇ ਵੀ ਕਰ ਰਹੇ ਹੋ, ਜਿਹਨਾਂ ਵਾਸਤੇ ਮੈਂ ਵੀਡੀਓ ਬਣਾ ਰਿਹਾ, ਉਹਨਾਂ ਨੇ ਸਮਝੇ ਜਾਣਾ। ਬਾਕੀ ਤੁਸੀਂ ਵੀ ਆਪਣੀ ਕਮੈਂਟਾਂ 'ਚ ਸਲਾਹ ਦੇ ਦਿਓ ਜ਼ਰੂਰ, ਦੱਸ ਦਿਓ। ਹਾਂ ਠੀਕ ਆ, ਬਾਪ ਦਾਦੇ ਦੀ ਕਮਾਈ ਦੇ ਉੱਤੇ ਜਿਹੜਾ ਬੰਦਾ ਕੰਮ ਕਰਕੇ ਮਿਹਨਤ ਕਰ ਰਿਹਾ, ਉਹਨੂੰ ਨਹੀਂ ਆਪਾਂ ਕਹਿ ਰਹੇ, ਪਰ ਜਿਹੜਾ ਕੁਛ ਕਰ ਹੀ ਨਹੀਂ ਰਿਹਾ ਹੈ ਨਾ, ਵੀ ਵੀਹ ਕਿੱਲੇ ਪਏ ਨੇ ਜਾਂ ਦਸ ਪਲਾਟ ਪਏ ਨੇ ਜੀ, ਉਹ ਆਪਾਂ ਨੂੰ ਕਹਿਣ ਇਹ ਗੱਲਾਂ ਵੀ ਤੁਸੀਂ ਪਤਾ ਨਹੀਂ ਵੀ ਮਾਤਾ ਦੇ ਸਿਰ 'ਤੇ ਐਸ਼ ਕਰਦੇ ਹੋ, ਉਹ ਤਾਂ ਯਾਰ ਹੱਸਣ ਵਾਲੀ ਉਹ ਗੱਲ ਆ, ਹੋਰ ਕੀ ਆ ਵੀਰੇ। ਇਹ ਮਾੜਾ ਮੋਟਾ ਸਵੇਰੇ ਨਿਕਲੀਦਾ, ਕੰਮ ਕਾਰ ਕਰੀਦਾ ਆਪਾਂ, ਘਰੇ ਨਹੀਂ ਬੈਠੇ ਰਹਿੰਦੇ, ਆਪਣੇ ਵੀ ਖਰਚੇ ਨੇ। ਬਾਕੀ ਤੁਹਾਨੂੰ ਸਾਰੇ ਪਰਿਵਾਰ ਵਾਲੇ ਹੋ, ਤੁਹਾਨੂੰ ਸਭ ਨੂੰ ਪਤਾ ਵੀ ਵੀਹ ਹਜ਼ਾਰ ਰੁਪਈਏ ਨਾਲ ਅੱਜ ਕੱਲ੍ਹ ਕੁਛ ਨਹੀਂ ਬਣਦਾ ਵੀਰੇ। ਇਹ ਗੱਲਾਂ ਕਹਿਣੀਆਂ ਤਾਂ ਸੌਖੀਆਂ ਨੇ, ਪਰ ਵੀਹ ਹਜ਼ਾਰ ਦਾ ਹਿਸਾਬ ਕਿਤਾਬ ਜਾਂ ਤਾਂ ਮਿੰਟ 'ਚ ਲੱਗ ਜਾਂਦਾ। ਸੱਠ ਰੁਪਈਏ ਲੀਟਰ ਤਾਂ ਦੁੱਧ ਹੋਇਆ ਪਿਆ। ਸ਼ਹਿਰ 'ਚ ਰਹਿੰਦੇ ਹਾਂ ਅਸੀਂ, ਸਾਨੂੰ ਪਤਾ ਤਾਂ। ਪਿੰਡ ਸੀਗੇ ਜਦੋਂ, ਉਦੋਂ ਖਰਚਿਆਂ ਦਾ ਬਹੁਤ ਫਰਕ ਸੀ, ਪਰ ਇੱਥੇ ਤਾਂ ਵੀਰੇ ਫੱਟੇ ਚੱਕੇ ਪਏ ਨੇ ਕੰਮ ਦੇ। ਇੱਥੇ ਤਾਂ ਵੀਹ ਵੂਹ ਹਜ਼ਾਰ ਕੁਛ ਨਹੀਂ ਹੈਗਾ, ਤਾਂ ਮਿੰਟਾਂ 'ਚ ਕੰਮ ਜਾਂਦਾ, ਸਾਰਾ ਕੁਛ ਤਾਂ ਮੁੱਲ ਦਾ ਵੀਰੇ। ਪਿੰਡਾਂ 'ਚ ਤਾਂ ਆਪਣਾ ਵੀਹ ਆਲੇ ਦੁਆਲੇ ਉਹ ਚੀਜ਼ਾਂ ਪਤਾ ਹੀ ਆ ਸਭ ਪਿੰਡ ਵਾਲਿਆਂ ਨੂੰ ਵੀ ਕਿਸੇ ਦੇ ਕੋਈ ਮੂਲੀਆਂ ਤੋੜ ਲਿਆਂਦੀਆਂ, ਕਿਸੇ ਤੋਂ ਸਾਗ ਤੋੜ ਲਿਆਂਦਾ, ਕਿਸੇ ਦੇ ਸਬਜ਼ੀ ਤੋੜ ਲਿਆਂਦੀ, ਕੋਈ ਆਪਣੇ ਉਹ ਲੈ ਗਿਆ, ਕਿਸੇ ਦੇ ਆਪਾਂ ਲਿਆਏ, ਕਿਸੇ ਤੋਂ ਲੱਸੀ ਲਿਆਂਦੀ, ਕਿਸੇ ਤੋਂ ਦੁੱਧ ਲਿਆਂਦਾ। ਵੀਹ ਤਰ੍ਹਾਂ ਦੀਆਂ ਸਾਂਝਾਂ ਹੁੰਦੀਆਂ ਨੇ ਪਿੰਡ 'ਚ। ਇੱਥੇ ਤਾਂ ਲੱਸੀ ਵੀ ਸਾਲੀ ਤੀਹ ਰੁਪਈਏ, ਪੱਚੀ ਰੁਪਈਏ ਲੀਟਰ ਆ। ਮੇਰਾ ਵੀਰ ਬਣ ਕੇ ਨਾ ਤੁਸੀਂ ਧਿਆਨ ਰੱਖੋ ਯਾਰ, ਇਹ ਨਾ ਐਵੇਂ ਨਾ ਕਰਿਆ ਕਰੋ ਵੀ ਇਹ ਐਸ਼ ਕਰਦੇ ਨੇ ਫਲਾਨਾ ਧਮਕਾ। ਬਾਕੀ ਜਿਹਦੀ ਕਿਸਮਤ 'ਚ ਰੱਬ ਨੇ ਐਸ਼ ਲਿਖੀ ਆ, ਉਹਨੇ ਕਰਨੀ ਤਾਂ ਹੈ ਹੀ ਵੀਰੇ। ਇਹ ਤਾਂ ਇਹ ਤਾਂ ਤੁਸੀਂ ਵੀ ਨਾ ਇੰਨਾ ਟੈਨਸ਼ਨ ਲਿਆ ਕਰੋ। ਸੋ ਇਹਨੂੰ ਚੱਲੀ ਜਾਣ ਦਿਓ ਜ਼ਿੰਦਗੀ ਨੂੰ ਜਿਵੇਂ ਚੱਲਦੀ ਆ।
ਕੋਈ ਨਹੀਂ, ਸਮਾਂ ਹਰੇਕ 'ਤੇ ਆਉਂਦਾ, ਆਪਣੇ 'ਤੇ ਆਇਆ ਸੀ, ਗਿਆ, ਹੁਣ ਦੁਬਾਰੇ ਫੇਰ ਆ ਗਿਆ। ਇਹ ਚੱਲਦੀਆਂ ਰਹਿੰਦਾ ਦਿਨ ਰਾਤ, ਜਿਵੇਂ ਹੁਣ ਕਹਿੰਦੇ ਹੁੰਦੇ ਨੇ, ਦਿਨ ਰਾਤ ਤੋਂ ਬਾਅਦ ਦਿਨ ਤਾਂ ਹੁੰਦਾ ਹੀ ਆ। ਪਰ ਆਪਣੇ ਕੋਲ ਜੱਦੀ ਕੁਛ ਨਹੀਂ ਹੈ ਵੀਰੇ। ਹਾਂ, ਇੱਕ ਇੱਕ ਦੋ ਮਕਾਨ ਨੇ ਜਿਹੜੇ ਉਹ ਸਾਡੇ ਬਾਪੂ ਦੇ ਹੈਗੇ ਨੇ, ਪਰ ਇਹ ਨਹੀਂ ਹੈਗਾ ਵੀ ਉਹਨਾਂ ਨੇ ਸਾਨੂੰ ਵੇਚ ਕੇ ਵੀ ਆਹ ਚੱਕੋ ਪੁੱਤ ਵੀਹ ਲੱਖ ਰੁਪਈਆ ਜਾਂ ਦਸ ਲੱਖ ਰੁਪਈਆ ਦੇ ਤਾ ਹੋਵੇ। ਬਹੁਤ ਬੰਦਿਆਂ ਦੇ ਮਨ 'ਚ ਵਹਿਮ ਨੇ ਇਹ। ਸੋ ਮੈਂ ਇਹੀ ਕਹਿਣਾ ਵੀਰੇ, ਤੁਸੀਂ ਟੈਨਸ਼ਨ ਨਾ ਲਵੋ, ਆਪਣੀ ਜ਼ਿੰਦਗੀ ਜਿਊ ਆਰਾਮ ਨਾਲ। ਊਈਂ ਕੀ ਫਾਇਦਾ ਖੂਨ ਸਾਲਾ ਬਣਦਾ ਬਹੁਤ ਔਖਾ, ਉਹਨੂੰ ਸਾੜੀ ਜਾਂਦੇ ਹੋ। ਜਿਹੜੇ ਮਿਹਨਤਾਂ ਕਰਦੇ ਨੇ, ਜਾ ਕੇ ਉਹਨਾਂ ਨੂੰ ਪੁੱਛੋ ਵੀ ਖੂਨ ਮਿਹਨਤ ਕਿਵੇਂ ਬਣਦਾ। ਤੁਸੀਂ ਦੇਖ ਦੇਖ ਕੇ ਹੀ ਖੂਨ ਸਾੜੀ ਜਾਂਦੇ ਹੋ, ਉਹਦਾ ਫਾਇਦਾ ਕੋਈ ਨਹੀਂ। ਚਲੋ ਠੀਕ ਆ ਵੀਰੇ, ਇਹ ਵੀਡੀਓ ਤਾਂ ਮੇਰੀ ਉਹਨਾਂ ਤੱਕ ਪਹੁੰਚ ਜਾਣੀ ਹੈ, ਮੇਰੇ ਵੀਰਾਂ ਤੱਕ। ਲਾਟ ਉਹਨਾਂ ਨੇ ਫੇਰ ਮਾਰ ਜਾਣੀ ਆ। ਚਲੋ ਮਾਰੀ ਜਾਣ ਦਿਓ। ਓਕੇ।